ਪੁੱਛ ਤੇ ਲੈਂਦੇ, ਐਡੀ ਛੇਤੀ ਸੱਦ ਕੇ ਬਹਿ ਗਏ ਤੁਸੀਂ ਉਹਨਾਂ ਨੂੰ।
ਬਤੋਲੇ ਦਾ ਫੋਨ ਆਇਆ ਸੀ, ਉਹਨੂੰ ਹਾਂ ਦਿੱਤੀ ਮੈਂ।
ਮੈਂ ਪਿੰਡੋਂ ਵੀ ਸੱਦ ਲੈਂਦੀ, ਚਲ ਇੱਕ ਜਣਾ ਆ ਜਾਂਦਾ ਉਹਨਾਂ ਚੋਂ ਵੀ।
ਉਹ ਤੋਈ ਗੱਲ ਨਹੀਂ, ਰਹਿਣ ਦੇ ਉਹਨਾਂ ਨੂੰ, ਦੋਵੇਂ ਦਿਨ ਕਰ ਲਾਂਗੇ ਅਸੀਂ।
ਦੋਵੇਂ ਕਿੱਦਾਂ ਕਰਾਂਗੇ?
ਉਹ ਇਹ ਕੁੜੀ ਨੂੰ ਵੇਖਣਾ ਹੀ ਆਉਣਾ ਉਹਨਾਂ ਨੇ, ਹਜੇ ਤਾਂ ਰਿਸ਼ਤਾ ਪੱਕਾ ਹੋ ਰਿਹਾ ਵਾ।
ਚੱਲ ਵੇਖ ਲਓ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰ ਲੈਂਦੇ ਫਿਰ।
ਕੋਈ ਗੱਲ ਨਹੀਂ, ਮੇਰੀ ਤੁਹਾਨੂੰ ਗੱਲ ਠੀਕ ਆ, ਅਸੀਂ ਕੁੜੀ ਦਾ ਰਿਸ਼ਤਾ ਕਰ ਦਈਏ, ਤੂੰ ਨੀ ਤਰ੍ਹਾਂ ਕਰਨਾ ਵਾ।
ਹਾਏ, ਮੇਰਾ ਵੀ ਵਿਆਹ ਹੋ ਜਾਣਾ ਵਾ। ਹਾਏ ਸੱਚੀ ਮੈਨੂੰ ਬੜਾ ਹੀ ਚਾਅ ਚੜ੍ਹਦੇ ਆ ਵਾ। ਕਿਤੇ ਕਿਤੇ ਚੂੜਾ ਪਾਉ ਸੋਹਣਾ ਜਿਹਾ, ਇੱਥੇ ਇੱਥੇ ਤੱਕ ਲਾਉ। ਨਹੀਂ ਉਹ ਕੀ ਲਾਉਂਦੇ ਨੇ ਮਹਿੰਦੀ, ਉਹ ਵੀ ਲਾਉਣੀ ਮੈਂ ਤੇ ਵੇਖੀ ਆ।
ਨੂੰ ਫੋਨ ਨਹੀਂ ਆਉਂਦਿਆ ਇੱਥੇ, ਉਦੋਂ ਦਾ ਤਿਆਰ ਹੋ ਤੇ ਬੈਠਾ ਮੈਂ।
ਹੋਰ ਪਾ ਲਾ ਕੱਪੜੇ।
ਉਹ ਤੁੱਤ ਨਹੀਂ ਹੁੰਦਾ ਇਹਨਾਂ ਨੂੰ, ਦੋਲੀ ਵੱਧੀ ਆ। ਉਹ ਦੋਲੀ ਨਹੀਂ ਵੱਧੀ ਇਹਨਾਂ ਨੂੰ।
ਏਦਾਂ ਚੱਲ ਜਾਣਾ ਵਾ?
ਉਹ ਤਾਂ
ਚੱਲ ਫਿਰ ਚੱਲ।
ਪੱਦ ਦੀ।